ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਮੈਂ ਤੁਹਾਡਾ ਆਪਣਾ Jaggi Sidhu. ਤੇ ਬਹੁਤ ਦੇ ਕਮੈਂਟ ਮੈਸੇਜ ਆਈ ਜਾਂਦੇ ਸੀ ਵੀ ਜੱਸੀ ਨੇ ਕਿੰਨਾ ਵੱਢਤਾ, ਵਿਸ਼ਾਲ ਨੇ ਕਿੰਨਾ ਵੱਢਤਾ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਆਂ ਵੀ ਜੱਸੀ ਨੇ ਕਿੰਨਾ ਵਾਹਣ ਵੱਢਿਆ ਤੇ ਵਿਸ਼ਾਲ ਨੇ ਕਿੰਨਾ ਵੱਢਿਆ। ਲਓ ਜੀ ਮਿੱਤਰੋ, ਵਿਸ਼ਾਲ ਤਾਂ ਆਪਣੀ ਲੋਕਲ ਹੀ ਚੱਲੀ ਹੈ, ਤੁਹਾਨੂੰ ਪਤਾ ਹੀ ਹੈ, ਆਪਾਂ ਲੈ ਕੇ ਨਹੀਂ ਗਏ। ਤੇ ਜੱਸੀ ਆਪਣੀ ਐਮਪੀ ਗਈ ਸੀ, ਤੇ ਜੱਸੀ ਆਪਣੀ ਐਮਪੀ ਲਾ ਕੇ ਆਈ ਸੀ ਤੇ ਪਿੰਡ ਲਾਏ ਨੇ ਜੱਸੀ ਨੇ। ਵਿਸ਼ਾਲ ਆਪਣੀ ਪਿੰਡ ਤੇ ਸੇਖੂ ਗਈ ਸੀ, ਪਿੰਡ ਛੱਡ ਗਈ ਤੀ ਆਪਾਂ ਜੱਸੀ ਨੂੰ ਇਕੱਲੀ ਨੂੰ, ਤਾਂ ਕਰਕੇ ਆਪਾਂ ਵਿਸ਼ਾਲ ਲੈ ਗਈ ਤੀ। ਫਿਰ ਜੱਸੀ ਪਿੰਡ ਕੰਮ ਆਪਣੇ ਇੱਕ ਮਸ਼ੀਨ ਸਰਦਾ ਨਹੀਂ ਤੀ, ਤਾਂ ਕਰਕੇ ਜੱਸੀ ਪਿੰਡ ਹੀ ਰੱਖੀ ਆ। ਬਾਕੀ ਜੱਸੀ ਦੀਆਂ ਰੀਲਾਂ ਵੀ ਘੱਟ ਬਣੀਆਂ ਨੇ, ਟਾਈਮ ਨਹੀਂ ਲੱਗਿਆ ਕੁਛ, ਸੀਜ਼ਨ ਬਹੁਤ ਛੋਟਾ ਸੀ ਐਤਕੀ। 15 ਤਰੀਕ ਨੂੰ ਮਸ਼ੀਨ ਚੱਲੀ ਤੀ, 22 ਨੂੰ ਖੜ ਗਈਆਂ ਤੀ ਮਸ਼ੀਨਾਂ। ਵਿਸ਼ਾਲ ਆਪਣੀ ਖੜੀ ਤੀ 24 ਤਰੀਕ ਨੂੰ, ਜੱਸੀ ਖੜ ਗਈ ਤੀ। ਕੈ ਤਰੀਕ ਨੂੰ ਖੜ ਗਿਆ ਸੀ ਪਿੰਡ ਮਸ਼ੀਨ? ਹੈ 22 ਨੂੰ ਬੱਬੂ ਕਹਿੰਦਾ ਮਸ਼ੀਨ ਖੜ ਗਈ ਤੀ ਜੱਸੀ। ਆਹ ਖੜੀ ਆ ਆਪਣੇ ਲਈ 24 ਨੂੰ ਵਿਸ਼ਾਲ। ਤੇ ਮਸ਼ੀਨਾਂ ਆਪਣੀਆਂ ਸ਼ੈੱਡ 'ਚ ਦੋਨੇ ਲਾ ਰੱਖੀਆਂ ਨੇ ਆਪਾਂ ਨੇ। ਬਾਕੀ ਰਿਪੇਅਰ ਦਾ ਕਰਾਂਗੇ ਆਪਾਂ ਹਲੇ, ਮੱਕੀ ਮੁੱਕੀ ਕਰਕੇ ਆਪਾਂ ਰਿਪੇਅਰ ਕਰੀ ਨਹੀਂ ਮਸ਼ੀਨਾਂ ਦੀ। ਕੱਪੜਾ ਤਾਂ ਆਪਣਾ ਪਾੜ ਹੀ ਗਿਆ ਸੀਗਾ। ਤੇ ਜੱਸੀ ਨੇ ਵੱਢਤੇ ਆਪਣੇ 240 ਕਿੱਲੇ ਲੋਕਲ। ਗੱਪ ਜਿਹਾ ਤਾਂ ਮਾਰਦੇ ਨਹੀਂ ਹੈਗੇ ਆਪਾਂ, ਕਿਉਂ ਨਾ ਤਾਂ ਕੋਈ ਆਪਾਂ ਨੂੰ ਦੇ ਕੇ ਜਾਵੇ, ਨਾ ਕੋਈ ਆਪਣੇ ਤੋਂ ਲੈ ਕੇ ਜਾਵੇ। ਜੱਸੀ ਨੇ ਵੱਢੇ ਨੇ 240 ਕਿੱਲੇ ਪਿੰਡ ਪਿੰਡ, ਤੇ ਵਿਸ਼ਾਲ ਵੱਢੇ ਹੀ ਸੀਗੀ 345, 48 ਕਿੱਲੇ ਵਿਸ਼ਾਲ ਨੇ। ਤੇ ਵਿਸ਼ਾਲ ਆਪਣੀ ਚੱਲ ਗਈ 178 ਘੰਟੇ, ਜੱਸੀ ਦਾ ਚੱਲ ਰਹੀ ਆ 1500 ਘੰਟੇ। ਆ ਫੋਰਮੈਨ ਜੱਸੀ ਦਾ। ਕੀ ਹਾਲ ਨੇ ਜੀ?
ਠੀਕ ਹੈ, ਵਧੀਆ।
ਕੀ ਕਹਿੰਦੀ ਜੱਸੀ?
ਜੱਸੀ ਨੇ ਕੀ ਕਹਿਣਾ, ਜੱਸੀ ਵਧੀਆ।
ਹੈ?
ਫਿੱਟ ਹੈ।
ਕਰੀਏ ਰਿਪੇਅਰ?
ਰਿਪੇਅਰ ਕਰਾਂਗੇ ਤੇ ਮੱਕੀ ਭਾਦੋਂ ਤੋਂ ਬਾਅਦ।
ਭਾਦੋਂ ਤੋਂ ਬਾਅਦ। ਐਤਕੀ ਬਾਈ ਮਸ਼ੀਨਾਂ ਸਾਫ਼ ਸੀ ਬਾਕੀ, ਤਾਂ ਕਰਕੇ ਅਸੀਂ ਮਸ਼ੀਨਾਂ ਸਾਫ਼ ਕਰਕੇ ਹੀ ਲਾਤੀਆਂ, ਪਰ ਖਰਾਬ ਵਾਲੀਆਂ ਹੋ ਗਈਆਂ, ਮੀਂਹ ਮੂੰਹ ਵਾਲੇ ਪੈ ਗਏ ਸੀ, ਤਾਂ ਕਰਕੇ ਧਵਾ ਕੇ ਫਿਰ ਰਿਪੇਅਰ ਕਰਨੀ ਸਟਾਰਟ ਕਰਤੀ ਤੀ। ਬਾਕੀ ਐਤਕੀ ਦੋਨੇ ਨਵੀਆਂ ਨੇ, ਤਾਂ ਕਰਕੇ ਵੀ ਚੱਲ ਇਹ ਜਾ ਕੇ ਕਰ ਲਾਂਗੇ। ਬਾਕੀ ਦੱਸਿਓ ਵੀ ਕਿਹੜੀ ਮਸ਼ੀਨ ਨੇ ਕਿੰਨਾ ਵੱਢਿਆ, ਕਿੰਨਾ ਰੇਟ ਚਾਹੀਦਾ ਹਨਾ। ਆਪਣੇ ਰੇਟ ਹੈਗਾ 1450, 1500। ਸੇਖੂ ਦੇਖੋ ਕੀ ਰੇਟ ਚੱਲਦਾ, ਆਪਾਂ ਜਿੱਦੇ ਉਗਰਾਹੀ ਕਰਨਗੇ ਉੱਦੇ ਪਾਵਾਂਗੇ ਵੀਡੀਓ ਫੁੱਲ। ਤੇ ਬਾਕੀ ਬਈ ਓਕੇ ਆ, ਵਿਸ਼ਾਲ ਵੀ ਚੱਲਣ ਚੱਲਣ ਨੂੰ ਐਨ ਜਮਾ ਨਜ਼ਾਰਾ ਲਿਆਤਾ। ਬਾਕੀ ਵਿਸ਼ਾਲ ਚ ਦੱਸਿਓ ਵੀ ਥੱਲੇ ਸੀਫ ਰੱਖੋਗੇ ਜਾਂ ਝਾਰਨਾ ਪਾਉਂਗੇ। ਤੇ ਆਪਾਂ ਹੁਣ ਚੱਲੇ ਆਂ ਸ਼ਹਿਰ ਥੋੜਾ ਕੰਮ ਕਰਨ। ਤੇ ਲਾਲ ਘੋੜੇ ਆਪਣੇ ਆ ਖੜੇ ਨੇ ਦੋਨੇ।
ਬਾਕੀ ਅੱਜ ਦਾ ਬਲੌਗ ਆਪਣਾ ਐਨੀ ਦੀ ਹੈ।
ਮੋਟਰਾਂ ਖੜੇ ਨੇ।
ਮੋਟਰਾਂ ਵਾਲੇ ਦੋਨੇ ਇੱਕੋ ਨਾਲ ਦੇ ਨੇ ਹਲੇ, ਇੱਕ ਉੱਧਰ ਖੜਾ ਹੈ, ਇੱਕ ਆਪਣਾ ਜੱਸੀ ਦਾ ਕੱਟ ਰਹਿੰਦਾ ਵੀ ਉਰੇ ਲਾਉਣਾ ਹਜੇ, ਢੱਕਣ ਵਾਲਾ ਪਿਆ ਉਹ ਐਂ ਪਿਆਗਾ। ਬਾਕੀ ਸੈੱਡ ਦਾ ਨਜ਼ਾਰਾ ਹਨਾ, ਜਮਾ ਨਜ਼ਾਰਾ ਨਜ਼ਾਰਾ ਲਿਆ ਦੇਣਾ।
ਹੂੰ, ਜਮਾਂ ਨਹੀਂ ਯਾਰ। ਹੂੰ, ਲਿਆ ਤਾਂ ਥੋੜਾ ਰਹਿੰਦਾ ਹਲੇ ਉੱਧਰ ਪਿਆ।
ਰਹਿੰਦਾ ਹਜੇ ਕੰਮ ਸੈੱਡ ਦਾ ਅਧੂਰਾ, ਤੇ ਮੂਹਰੇ ਕੱਪੜਾ ਕੁੱਪੜਾ ਲਾਉਣਾ ਕਰਾਂਗੇ ਇਹ ਵੀ ਹੌਲੀ ਹੌਲੀ। ਤਰਪਾਲਾਂ ਕੈ ਸਾਲ ਕੱਢ ਗਈਆਂ ਦੀਆਂ ਉਹ ਆਪਣੇ ਲਵੇ? 18 ਚ ਲਿਆਂਦੀਆਂ ਦੀਆਂ,
ਹੂੰ, ਆਪਾਂ ਨੇ ਉਹ 20 ਚ ਲਿਆਂਦੇ ਨੇ।
20 ਚ ਲਿਆਂਦੀਆਂ ਦੀਆਂ, 20 24 ਤੱਕ ਪੈ ਗਈਆਂ।
5 ਸਾਲ ਕੱਢੇ, 5 ਸਾਲ ਕੱਢ ਗਏ।
5 ਸਾਲ ਬਈ ਤਰਪਾਲਾਂ ਬਚ ਗਈਆਂ ਆਪਣੀਆਂ। ਚਲੋ ਸਮਾਈ ਨਾਲ ਤਰਪਾਲਾਂ ਨੇ ਵੀ ਵਧੀਆ ਟਾਈਮ ਲੰਘਾਤਾ। ਤੇ ਸਭ ਤੋਂ ਪਹਿਲੇ ਸੀਜ਼ਨ ਮਸ਼ੀਨ ਲੱਗਦੀ ਆ, ਆ ਵੀ ਪਹਿਲੇ ਸੀਜ਼ਨ ਲੱਗੀ ਆ ਵਿਸ਼ਾਲ ਐਤਕੀ ਆ। ਜੱਸੀ ਵੀ ਲਾ ਕੇ ਲਿਆਂਦੀ ਸੀ ਪਹਿਲੇ ਸਾਲ ਹੀ ਅਸੀਂ ਨੇ, ਤੇ ਜੱਸੀ ਆ ਲੱਗ ਗਈ ਤੀ, ਇਹ ਕੋਟੇ ਲੱਗ ਗਈ ਤੀ ਜੱਸੀ ਜਿਹੜੇ ਸਾਲ ਲਿਆਂਦੀ ਤੀ। ਬਾਕੀ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਬਾਕੀ ਰੇਟ ਦੱਸਿਓ ਕੀ ਕੀ ਚੱਲਦਾ।